ਇਸ ਬਾਬੇ ਲਈ ਕਾਨੂੰਨ ਬਦਲ ਦਿੱਤਾ ਗਿਆ। ਪੁਰਾਣੇ ਤੇ ਨਵੇਂ ਕਾਨੂੰਨ 'ਚ ਬਦਲਾਵ ਕੀ ਕੀਤੇ, ਹੁਣ ਮੈਂ ਇਹ ਨਹੀਂ ਕਹਿਣਾ ਚਾਹੁੰਦਾ ਕਿਹਦੇ ਲਈ ਕੀਤੇ, ਜਨਤਾ ਖੁਦ ਸਮਝਦਾਰ ਹੈ। ਉਹ ਅਮੈਂਡਮੈਂਟਸ ਜਿਹੜੀਆਂ ਕੀਤੀਆਂ ਗਈਆਂ, ਉਹਦੇ ਮੁਤਾਬਕ ਜਿਹੜੀ ਪੇਰੋਲ ਹੈ ਦਿੱਤੀ ਜਾ ਰਹੀ ਹੈ, ਐਂਡ ਕਲੀਅਰਲੀ ਕਹੂੰਗਾ ਪੋਲੀਟੀਕਲੀ ਮੋਟੀਵੇਟਿਡ ਹੈ। ਮੈਂ ਪਹਿਲਾਂ ਵੀ ਭਵਿੱਖਬਾਣੀ ਕੀਤੀ ਸੀ, ਅੱਜ ਵਕੀਲ ਬਾਬਾ ਦੂਸਰੀ ਭਵਿੱਖਬਾਣੀ ਕਰਨ ਲੱਗਾ ਕਿ ਇਹ ਬਾਬਾ ਆਪਣੀ ਚਾਲੀ ਸਾਲ ਦੀ ਜੇਲ੍ਹ ਨੂੰ ਬਹੁਤ ਜਲਦੀ ਕੱਟ ਕੇ ਬਾਹਰ ਆ ਰਿਹਾ ਹੈ। ਸ਼ਾਇਦ ਦੋ ਹਜ਼ਾਰ ਸਤਾਈ ਦੀ ਜਨਵਰੀ ਆਪਣੇ ਡੇਰੇ 'ਚ ਗੁਜ਼ਾਰੇਗਾ।
ਤੁਸੀਂ ਪੋਲੀਟੀਕਲ ਸਪੋਰਟ ਦੀ ਗੱਲ ਕਰਦੇ ਹੋ, ਵੱਡੀ ਕਿਸੇ ਸਿਆਸੀ ਪਾਰਟੀ ਦੀ ਸਪੋਰਟ ਦੀ ਗੱਲ ਗੁਰਮੀਤ ram rahim ਉਹਨਾਂ ਨੂੰ ਕਰਦੇ ਹੋ। ਐਡੀ ਵੱਡੀ ਪਾਰਸ਼ੈਲਿਟੀ, ਬਾਬਾ ਕਾਨੂੰਨ ਤੋਂ ਉੱਪਰ ਹੋ ਚੁੱਕਿਆ ਜਾਂ ਫਿਰ ਸਾਡੀ ਜੁਡੀਸ਼ਰੀ ਵੱਡੇ ਲੋਕਾਂ ਦੇ ਸਾਹਮਣੇ ਆ ਕੇ ਜਿਹੜੀ ਆ ਕਮਜ਼ੋਰ ਹੋ ਜਾਂਦੀ ਹੈ, ਬੇਵਸ ਹੋ ਜਾਂਦੀ ਹੈ ਜੀ?
ਇਹ ਜਿੰਨੇ ਕਾਨੂੰਨ ਹੈ, ਜਿੰਨੀਆਂ ਬੰਦਿਸ਼ਾਂ, ਇਹ ਸਾਡੇ ਵਰਗੇ ਬੰਦਿਆਂ ਵਾਸਤੇ ਹੈ ਜਿਹੜੇ ਵਿਚਾਰੇ ਜਿਨ੍ਹਾਂ ਦਾ ਅੱਗਾ ਪਿੱਛਾ ਕੋਈ ਨਹੀਂ।
ਵਕੀਲਾਂ ਦੀਆਂ ਮੋਟੀਆਂ ਫੀਸਾਂ ਦੇ ਕੇ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਕੋਈ ਫਾਇਦਾ ਨਹੀਂ। ਜੇਕਰ ਇੱਕ ਵਾਰੀ ਇਨਸਾਫ ਮਿਲ ਵੀ ਗਿਆ ਤਾਂ ਇਹ ਲੋਕ ਆਪਣੀ ਪਾਵਰ ਦਾ ਇਸਤੇਮਾਲ ਕਰਕੇ ਬਾਰ-ਬਾਰ ਬਾਹਰ ਆਉਣਗੇ ਤੇ ਕੇਸਾਂ ਨੂੰ ਪ੍ਰਭਾਵਿਤ ਕਰਨ ਦੀ ਵੀ ਕੋਸ਼ਿਸ਼ ਕਰਨਗੇ। ਸਰਸੇ ਵਾਲੇ ਡੇਰੇ ਦਾ ਮੁਖੀ ਗੁਰਮੀਤ ram rahim ਇੱਕ ਵਾਰੀ ਫੇਰ ਪੈਰੋਲ ਦੇ ਉੱਪਰ ਆਇਆ, ਜਿਸ ਤੋਂ ਬਾਅਦ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਆਖਰ ਇੱਕ ਆਰੋਪੀ ਨੂੰ ਜਿਹੜਾ ਵੱਖ-ਵੱਖ ਕੇਸਾਂ ਦੇ ਵਿੱਚ ਲੰਮੀ ਸਜ਼ਾ ਕੱਟ ਰਿਹਾ, ਉਸ ਨੂੰ ਕਿਸ ਆਧਾਰ ਤੇ ਉੱਪਰ ਇਸ ਤਰ੍ਹਾਂ ਵਾਰ-ਵਾਰ ਪੈਰੋਲ ਦਿੱਤੀ ਜਾਂਦੀ ਆ? ਕੀ ਕਾਨੂੰਨ ਦੇ ਵਿੱਚ ਇਸ ਤਰ੍ਹਾਂ ਪੈਰੋਲ ਦੇਣ ਦੇ ਲਈ ਕੋਈ ਸੰਵਿਧਾਨ ਦੇ ਵਿੱਚ ਲਿਖਤੀ ਰੂਪ ਦੇ ਵਿੱਚ ਕੁਝ ਦਰਜ ਹੈ ਜਾਂ ਫਿਰ ਇਸ ਪੈਰੋਲ ਦੇ ਪਿੱਛੇ ਕੋਈ ਹੋਰ ਵੱਡੀਆਂ ਸ਼ਕਤੀਆਂ ਕੰਮ ਕਰ ਰਹੀਆਂ ਨੇ? ਇਸੇ ਮੁੱਦੇ ਤੇ ਅੱਜ ਸਾਡੇ ਨਾਲ ਐਡਵੋਕੇਟ ਡਾਕਟਰ ਸੁਨੀਲ ਮੱਲਣ ਮੌਜੂਦ ਨੇ। ਕਾਨੂੰਨੀ ਪੱਖ ਤੋਂ ram rahim ਨੂੰ ਬਾਰ-ਬਾਰ ਮਿਲਦੀ ਪੈਰੋਲ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਵਕੀਲ ਸਾਹਿਬ, ਬਹੁਤ ਬਹੁਤ ਸਵਾਗਤ।
ਨਮਸਕਾਰ ਜੀ ਤੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਰ, ਕਾਨੂੰਨੀ ਪੱਖ ਤੋਂ ਸਮਝਾਂਗੇ, ਕਾਨੂੰਨ ਕੀ ਕਹਿੰਦਾ ਹੈ? ਅੱਠ ਸਾਲ ਦੇ ਵਿੱਚ ਪੰਦਰਾਂ ਵਾਰੀ ਪੈਰੋਲ ਮਿਲ ਜਾਣਾ, ਕਦੇ ਚਾਲੀ ਦਿਨ ਦੀ, ਕਦੇ ਵੀਹ ਦਿਨ ਦੀ। ਪਹਿਲਾਂ ਸ਼ੁਰੂਆਤ ਹੁੰਦੀ ਹੈ ਇੱਕ ਦਿਨ ਦੀ ਪੈਰੋਲ ਤੋਂ। ਕਾਨੂੰਨ ਕੀ ਕਹਿੰਦਾ, ਆਰੋਪੀ ਕਿਸ ਆਧਾਰ ਤੇ ਪੈਰੋਲ ਦੀ ਮੰਗ ਕਰ ਸਕਦਾ?
ਇਸ ਬਾਬੇ ਲਈ ਕਾਨੂੰਨ ਬਦਲ ਦਿੱਤਾ ਗਿਆ। ਹਰਿਆਣਾ ਦੀ ਜੇਲ੍ਹ ਮੈਨੂਅਲ ਕੱਢ ਲਓ, ਅਗਲੀ ਆਪਣੀ ਜਦੋਂ ਬਣਾਵਾਂਗੇ ਅਸੀਂ ਪੋਡਕਾਸਟ ਕਰਵਾਵਾਂਗੇ ਜਾਂ ਇੰਟਰਵਿਊ ਬਣਾਵਾਂਗੇ, ਉਹਦੇ 'ਚ ਮੈਂ ਪੂਰੇ ਪੁਰਾਣੇ ਤੇ ਨਵੇਂ ਕਾਨੂੰਨ 'ਚ ਬਦਲਾਵ ਕੀ ਕੀਤੇ, ਹੁਣ ਮੈਂ ਇਹ ਨਹੀਂ ਕਹਿਣਾ ਚਾਹੁੰਦਾ ਕਿਹਦੇ ਲਈ ਕੀਤੇ, ਜਨਤਾ ਖੁਦ ਸਮਝਦਾਰ ਹੈ। ਉਹ ਅਮੈਂਡਮੈਂਟਸ ਜਿਹੜੀਆਂ ਕੀਤੀਆਂ ਗਈਆਂ, ਉਹਦੇ ਮੁਤਾਬਕ ਜਿਹੜੀ ਪੇਰੋਲ ਹੈ ਦਿੱਤੀ ਜਾ ਰਹੀ ਹੈ।
ਐਂਡ ਕਲੀਅਰਲੀ ਕਹੂੰਗਾ ਪੋਲੀਟੀਕਲੀ ਮੋਟੀਵੇਟਿਡ ਹੈ।
ਕਿਸੇ ਵੱਡੇ ਲੀਡਰਾਂ ਦਾ ਹੱਥ ਹੈਗਾ, ਵੱਡੀਆਂ ਪਾਰਟੀਆਂ ਦਾ ਹੱਥ ਹੈਗਾ, ਸਿੱਧਾ ਕਹਿ ਰਹੇ ਹੋ?
ਮੈਂ ਸਿੱਧਾ ਕਹਿ ਰਿਹਾ ਪੋਲੀਟੀਕਲੀ ਮੋਟੀਵੇਟਿਡ ਹੈ ਜੀ। ਔਰ ਕਿਹੜੀ ਪੋਲੀਟੀਕਲ ਪਾਰਟੀ ਨੇ ਮੋਟੀਵੇਟ ਕੀਤਾ ਹੈ, ਕਿਉਂ ਕੀਤਾ ਹੈ, ਕਿਵੇਂ ਕੀਤਾ ਹੈ, ਇਹ ਜਨਤਾ ਜਾਣਦੀ ਹੈ, ਜਨਤਾ ਉਹਦਾ ਸੰਗਿਆਨ ਲੈ ਸਕਦੀ ਹੈ, ਸਮਝ ਸਕਦੀ ਹੈ। ਮੈਂ ਡਾਇਰੈਕਟ ਵਾਰ ਕੀ ਕਰਨਾ ਹੈ।
ਜੀ।
ਔਰ ਲਾਅ 'ਚ ਅਮੈਂਡਮੈਂਟ ਹੋਈ ਹੈ, ਸਬੂਤ ਹੈ, ਇਹਦੇ ਵਾਸਤੇ ਕੋਈ ਮੇਰੀ ਪਿੱਠ ਤੇ ਉਂਗਲ ਨਹੀਂ ਰੱਖ ਸਕਦਾ ਕਿ ਤੁਸੀਂ ਗਲਤ ਗੱਲ ਕੀਤੀ ਹੈ।
ਹੂੰ
ਸੋ ਦੇਖੋ, ਪੇਰੋਲ ਮਿਲਣਾ, ਪਹਿਲਾਂ ਆਪਾਂ ਕਾਨੂੰਨ ਦੀ ਪੱਖ ਦੀ ਗੱਲ ਕਰੀਏ।
ਹਾਂਜੀ ਹਾਂਜੀ
ਪੇਰੋਲ ਮਿਲਣਾ, ਸਾਡਾ ਜਿਹੜਾ ਇੰਡੀਆ ਦਾ ਕਾਨੂੰਨ ਹੈ, ਇਹ ਚੱਲਦਾ ਹੈ ਰੀਫਾਰਮੇਸ਼ਨ ਸਿਸਟਮ ਤੇ, ਕਿ ਇੱਕ ਬੰਦੇ ਨੇ ਜਿਹੜਾ ਜੁਰਮ ਕੀਤਾ ਉਸ ਬੰਦੇ ਨੂੰ ਸੁਧਰਨ ਦਾ ਮੌਕਾ ਦਿੱਤਾ ਜਾਵੇ।
ਹਾਂਜੀ ਹੂੰ
ਸੁਧਰਨ ਦੇ ਮੌਕੇ ਦੇ ਵਿੱਚ ਇਹ ਚੀਜ਼ਾਂ ਵੀ ਆਉਂਦੀਆਂ ਕਿ ਉਹਨੂੰ ਪੇਰੋਲ ਦਿਓ, ਉਹ ਪਬਲਿਕ 'ਚ ਘੁੰਮੇ, ਪਬਲਿਕ 'ਚ ਵਿਚਰੇ ਤੇ ਉਹਨੂੰ ਆਪਣੀ ਚੀਜ਼ ਦਾ ਪਛਤਾਵਾ ਹੋਵੇ, ਕੰਪੈਰੀਜ਼ਨ ਕਰ ਸਕੇ ਕਿ ਮੇਰੀ ਜ਼ਿੰਦਗੀ ਜੇਲ੍ਹ ਲਈ ਨਹੀਂ ਬਣੀ।
ਹੂੰ ਹੂੰ
ਮੈਂ ਪਹਿਲਾਂ ਵੀ ਭਵਿੱਖਬਾਣੀ ਕੀਤੀ ਸੀ, ਅੱਜ ਵਕੀਲ ਬਾਬਾ ਦੂਸਰੀ ਭਵਿੱਖਬਾਣੀ ਕਰਨ ਲੱਗਾ ਕਿ ਇਹ ਬਾਬਾ ਆਪਣੀ ਚਾਲੀ ਸਾਲ ਦੀ ਜੇਲ੍ਹ ਨੂੰ ਬਹੁਤ ਜਲਦੀ ਕੱਟ ਕੇ ਬਾਹਰ ਆ ਰਿਹਾ, ਸ਼ਾਇਦ ਦੋ ਹਜ਼ਾਰ ਸਤਾਈ ਦੀ ਜਨਵਰੀ ਆਪਣੇ ਡੇਰੇ 'ਚ ਗੁਜ਼ਾਰੇਗਾ।
ਵੱਡੀ ਗੱਲ ਕਹਿ ਰਹੇ ਹੋ ਸਰ, ਕਿਉਂਕਿ ਤੁਸੀਂ ਪਹਿਲੀ ਭਵਿੱਖਬਾਣੀ ਦੀ ਗੱਲ ਕੀਤੀ ਆ, ਮੈਂ ਉਹੀ ਦੇਖ ਰਿਹਾ ਸੀ, ਤੁਸੀਂ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀ ram rahim ਬਰੀ ਹੋ ਕੇ ਬਾਹਰ ਆਏਗਾ, ram rahim ਦੀ ਸਜ਼ਾ ਖਤਮ ਹੋਏਗੀ। ਐਡਵੋਕੇਟ ਹੋ, ਲੰਮਾ ਤਜਰਬਾ ਹੈ, ਨਾਲ ਦੀ ਨਾਲ ਬਾਬਾਗਿਰੀ ਵੀ ਸ਼ੁਰੂ ਕਰ ਲਈ, ਜਿਹੜਾ ਬਾਬਿਆਂ ਦਾ ਭਵਿੱਖ ਵੀ ਐਡਵੋਕੇਟ ਸਾਹਿਬ ਦੇ ਕੋਲ ਹੈਗਾ।
ਸਵਾ ਲੱਖ ਰੁਪਏ ਫੀਸ ਹੈ ਬਾਬੇ ਦਾ ਵਚਨ ਕੱਢਣ ਲਈ, ਤੇ ਇੰਜ ਕਰਕੇ ਕੱਢਿਆ ਕਰਾਂਗੇ। ਤੇ ਨਹੀਂ ਕੋਈ ਵੱਡੀ ਗੱਲ ਨਹੀਂ, ਇਹ ਅਸੀਂ ਕਾਨੂੰਨ ਦੇ ਪੰਡਤ ਹੀ ਹਾਂ ਔਰ ਸਾਨੂੰ ਹਾਲਾਤਾਂ ਤੋਂ, ਸਰਕਮਸਟੈਂਸਿਸ ਤੋਂ ਕਿਹੜੇ ਪਾਸੇ ਦਿਸ਼ਾ ਘੁੰਮ ਰਹੀ ਹੈ, ਉਹ ਦਿਸ਼ਾ ਨੂੰ ਭਾਂਪ ਕੇ ਅਸੀਂ ਕੋਰਟ 'ਚ ਕਰਦੇ ਕੀ ਹਾਂ, ਆਬਜ਼ਰਵੇਸ਼ਨ ਕਿ ਲਾਅ ਕੀ ਕਹਿੰਦਾ ਪਿਆ, ਕਿਉਂਕਿ ਇੱਕੋ ਲਾਅ ਦੀ ਲਾਈਨ ਹੈ, ਉਹਦੇ ਤੇ ਪ੍ਰੋਸੀਕਿਊਸ਼ਨ ਕਹਿ ਰਹੀ ਹੈ ਬੰਦੇ ਨੇ ਮਰਡਰ ਕੀਤਾ, ਇਹਨੇ ਰੇਪ ਕੀਤਾ, ਡਿਫੈਂਸ ਕਹਿ ਰਹੀ ਹੈ ਨਹੀਂ ਕੀਤਾ। ਜੱਜ ਸਾਹਿਬ ਦੋਵਾਂ ਦੀ ਗੱਲ 'ਚ ਗੁੰਝਲੇ ਪਏ ਨੇ। ਅਸਲੀਅਤ ਨਾ ਮੈਨੂੰ ਪਤਾ ਹੈ ਐਜ਼ ਏ ਪ੍ਰੋਸੀਕਿਊਸ਼ਨ ਲਾਇਰ ਤੇ ਨਾ ਹੀ ਡਿਫੈਂਸ ਲਾਇਰ ਨੂੰ ਪਤਾ, ਅਸਲੀਅਤ ਤਾਂ ਪਬਲਿਕ ਨੂੰ ਪਤਾ ਜਿਹੜੀ ਲੜਨ ਆਈ ਹੈ। ਜੱਜ ਸਾਹਿਬ ਨੂੰ ਤਾਂ ਕੁਝ ਵੀ ਨਹੀਂ ਪਤਾ। ਜੱਜ ਸਾਹਿਬ ਨੇ ਤੇ ਕਾਨੂੰਨ ਨੂੰ ਰਾਖਵਿਆਂ ਕਰਨਾ, ਮੈਂ ਵੀ ਕਾਨੂੰਨ ਨੂੰ ਰਾਖਵਿਆਂ ਕਰਨਾ। ਪਤਾ ਨਹੀਂ ਉਹ 'ਚ ਦੋਸ਼ੀ ਸੱਚੀ ਮੁੱਚੀ ਵਾਲਾ ਤੇ ਬਾਜੇ ਜਾਂ ਨਕਲੀ ਦੋਸ਼ੀ ਫਾਜੇ, ਇਹ ਤੇ ਬਾਅਦ ਦੀ ਗੱਲ ਹੈ। ਪਰ ਲਾਅ ਸਾਡਾ ਕਹਿੰਦਾ ਲੱਖ ਦੋਸ਼ੀ ਬਚ ਜਾਣ ਪਰ ਇੱਕ ਬੇਗੁਨਾਹ ਨੂੰ ਸਜ਼ਾ ਨਾ ਮਿਲੇ, ਸਾਡਾ ਇੰਡੀਆ ਦਾ ਕਾਨੂੰਨ ਕਹਿੰਦਾ। ਤੇ ਜਿਹਨੂੰ ਮਿਲੀ ਹੈ ਉਹਨੂੰ ਪਬਲਿਕ 'ਚ, ਪਰਿਵਾਰ 'ਚ ਆਉਣ ਦਾ ਮੌਕਾ ਦਿਓ ਤਾਂ ਕਿ ਉਹਦੇ ਮਨ 'ਚ ਰਹਿਮ ਆਵੇ ਤੇ ਗਲਤ ਚੀਜ਼ਾਂ ਤੋਂ ਛੁਟਕਾਰਾ ਪਾਇਆ ਜਾ ਸਕੇ। ਪਰ ਮੈਂ ਅਗਲਾ ਸਵਾਲ ਜੇ ਚੁੱਕਾਂ, ਐਡੀਆਂ ਵੱਡੀਆਂ ਕਮੀਆਂ ਉਸ ਡੇਰੇ 'ਚ ਹੁੰਦੀਆਂ ਰਹੀਆਂ, ਸੀਰੀਜ਼ ਵੀ ਬਣੀ ਆਸ਼ਰਮ, ਠੀਕ ਹੈ, ਤੇ ਜੋ ਆਸ਼ਰਮ ਸੀਰੀਜ਼ ਇਹਨਾਂ ਚੀਜ਼ਾਂ ਤੋਂ ਮੋਟੀਵੇਟਿਡ ਹੋ ਕੇ ਬਣੀ ਹੈ, ਜਾਂ ਉੱਥੇ ਜੋ ਸੋਲਾਂ ਹਜ਼ਾਰ ਰੁਪਏ ਦੀ ਜਿਹੜੀ ਕੋਰਟ ਦੀ ਫਾਈਲ ਬਣੀ ਹੋਈ ਹੈ, ਉਸ ਫਾਈਲਾਂ ਵਿੱਚ ਜਿਹੜੇ ਗੱਲਾਂ ਲਿਖੀਆਂ, ਤੱਥ ਲਿਖੇ ਨੇ, ਜੇ ਮੈਂ ਉਹਦੇ ਉੱਤੇ ਆ ਜਾਵਾਂ ਤੇ ਫਿਰ ਕਿਆ ਮਤਲਬ ਕੀ ਸੋਚਾਂ ਕਿ ਐਡਮਿਨਿਸਟ੍ਰੇਸ਼ਨ ਉਦੋਂ ਸੁੱਤੀ ਪਈ ਸੀ ਜਾਂ ਉਹ ਉਹ ਗੈਰ ਕਾਨੂੰਨੀ ਕੰਮ ਨੂੰ ਹੋਣ ਦੇ ਰਹੀ ਸੀ? ਕਿਉਂ ਨਹੀਂ ਅੱਜ ਤੱਕ ਡੇਰਿਆਂ ਦੇ, ਆਸ਼ਰਮਾਂ ਦੇ ਉੱਤੇ ਇੱਕ ਐਕਟ ਬਣਿਆ ਕਿ ਉਹਦੀ ਇੰਸਪੈਕਸ਼ਨ ਕਰਨ ਵਾਲਾ ਡੀਸੀ ਦੇ ਨਾਲ ਇੰਨੇ ਵਕੀਲ, ਇੰਨੀਆਂ ਚੀਜ਼ਾਂ ਹੋਣਗੀਆਂ, ਇੰਨੇ ਲੋਕ ਹੋਣਗੇ, ਉਹ ਆਪਣਾ ਆਪਣਾ ਐਸ ਐਸ ਪੁਆਇੰਟ ਤੇ ਸਰਵੇ ਕਰਨਗੇ, ਸਰਵੇ ਕਰਨ ਤੋਂ ਬਾਅਦ ਉਹਦੀ ਰਿਪੋਰਟ ਨੂੰ ਗੁਪਤ ਰੱਖਦੇ ਉਹ ਤੇ ਐਕਸ਼ਨ ਹੋਏਗਾ। ਬਾਬਾ ਕਿੱਡਾ ਕੁ ਓਵਰ ਪਾਵਰ ਸੀ ਵੀ ਉਹ ਅੰਦਰ ਮਾਫੀਆਂ ਦਿੰਦਾ ਰਹਿ ਗਿਆ, ਕਈਆਂ ਨੂੰ ਕਈਆਂ ਨੂੰ ਨਪੁੰਸਕ ਬਣਾਉਣ ਦੇ ਇਲਜ਼ਾਮ ਲੱਗੇ, ਕਈ ਕੁਝ ਹੋਇਆ। ਸੋ ਠੀਕ ਹੈ, ਉਹ ਚੀਜ਼ਾਂ ਆਪਣੀ ਜਗ੍ਹਾ ਤੇ ਨੇ, ਪਰ ਕਾਨੂੰਨ ਦੀ ਜੇ ਮੈਂ ਪੱਖ ਦੀ ਗੱਲ ਕਰਾਂ ਔਰ ਆਉਣ ਵਾਲੇ ਫਿਊਚਰ ਦੀ ਗੱਲ ਕਰਾਂ, ਮੇਰੀ ਗੱਲ ਲਿਖ ਲਓ ਕਿ ਬਾਬਾ ram rahim ਬਹੁਤ ਜਲਦ ਆਪਣੀ ਸਜ਼ਾ ਮਾਫ ਕਰਾ ਕੇ, ਜਾਂ ਬਰੀ ਸ਼ਬਦ ਕਹਿ ਲਓ, ਮਤਲਬ ਸਜ਼ਾ ਮਾਫ ਹੀ ਕਹੂੰਗਾ, ਐਸ ਓ ਐਸ ਕਹਿੰਦੇ ਸਸਪੈਂਸ਼ਨ ਆਫ ਸੈਂਟੈਂਸ, ਉਹ ਕਰਾ ਕੇ ਮੈਨੂੰ ਲੱਗਦਾ ਚੜ੍ਹਦਾ ਸਾਲ ਦੋ ਹਜ਼ਾਰ ਸਤਾਈ ਆਪਣੇ ਡੇਰੇ 'ਚ ਜਨਤਾ ਨਾਲ ਦੇਖੇਗਾ।
ਸਰ, ਤੁਸੀਂ ਕਾਨੂੰਨ ਦੀ ਗੱਲ ਕੀਤੀ ਆ ਕਿ ਇੱਕ ਮੈਂ ਥੋੜੇ ਦਿਨ ਪਹਿਲਾਂ ਕੇਸ ਪੜ੍ਹ ਰਿਹਾ ਸੀਗਾ, ਇੱਕ ਬਜ਼ੁਰਗ ਦੇ ਉੱਪਰ ਕੁਝ ਸੌ ਰੁਪਈਏ ਦੀ ਰਿਸ਼ਵਤ ਲੈਣ ਦਾ ਐਲੀਗੇਸ਼ਨ ਲੱਗਦਾ। ਜਦੋਂ ਉਹ ਬਰੀ ਹੁੰਦੇ ਨੇ, ਉਹਨਾਂ ਨੂੰ ਬੇਕਸੂਰ ਕਹਿ ਦਿੱਤਾ ਜਾਂਦਾ। ਪੈਂਤੀ ਛੱਤੀ ਸਾਲ ਦੇ ਬਾਅਦ ਉਹਨਾਂ ਦੀ ਉਮਰ ਹੋ ਜਾਂਦੀ ਹੈ ਇੱਕ ਸੌ ਛੇ ਸਾਲ ਦੇ ਕਰੀਬ। ਇੱਕ ਪਾਸੇ ਇਹਦਾ ਕਾਨੂੰਨ ਇਹ ਕਹਿੰਦਾ, ਇੱਕ ਪਾਸੇ ਤੁਸੀਂ ਪੋਲੀਟੀਕਲ ਸਪੋਰਟ ਦੀ ਗੱਲ ਕਰਦੇ ਹੋ, ਵੱਡੀ ਕਿਸੇ ਸਿਆਸੀ ਪਾਰਟੀ ਦੀ ਸਪੋਰਟ ਦੀ ਗੱਲ ਗੁਰਮੀਤ ram rahim ਉਹਨਾਂ ਨੂੰ ਕਰਦੇ ਹੋ। ਐਡੀ ਵੱਡੀ ਪਾਰਸ਼ੈਲਿਟੀ, ਬਾਬਾ ਕਾਨੂੰਨ ਤੋਂ ਉੱਪਰ ਹੋ ਚੁੱਕਿਆ ਜਾਂ ਫਿਰ ਸਾਡੀ ਜੁਡੀਸ਼ਰੀ ਵੱਡੇ ਲੋਕਾਂ ਦੇ ਸਾਹਮਣੇ ਆ ਕੇ ਜਿਹੜੀ ਆ ਕਮਜ਼ੋਰ ਹੋ ਜਾਂਦੀ ਹੈ, ਬੇਵਸ ਹੋ ਜਾਂਦੀ ਹੈ ਜੀ?
ਵੋਟ ਬੈਂਕ, ਜਿਸ ਜਿਸ ਕਹਿੰਦੇ ਨਾ ਜੁਰਮ ਦੇ ਦੌਰਾਨ ਕਾਨੂੰਨ ਹੀ ਬਦਲ ਦਿੱਤਾ ਗਿਆ। ਮੈਂ ਨਹੀਂ ਕਹਿੰਦਾ ਬਾਬੇ ਲਈ ਬਦਲਿਆ, ਪਰ ਉਸ ਦੌਰ 'ਚ ਜੇ ਬਦਲਿਆ, ਕੀ ਲੋੜ ਪਈ ਸੀ ਉਹ ਕਾਨੂੰਨ ਬਦਲਣ ਦੀ, ਇੰਨੀ ਜ਼ਿਆਦਾ ਪੇਰੋਲ ਦੇਣ ਦੀ? ਠੀਕ ਹੈ, ਬੜੇ ਲੋਕਾਂ ਦੀ ਉਹਦੇ ਨਾਲ ਆਸਥਾ ਜੁੜੀ ਹੈ, ਉਹਨਾਂ ਦੀ ਆਸਥਾ ਨੂੰ ਸਲਾਮ ਹੈ, ਮੇਰੇ ਵੱਲੋਂ ਕੋਈ ਨਮਸਕਾਰ ਕਰਦਾ ਉਹਨਾਂ ਦੀ ਆਸਥਾ ਨੂੰ। ਦੇਖੋ, ਮੰਨੋ ਤੇ ਪੱਥਰ 'ਚ ਰੱਬ ਧਿਆਨੂ ਭਗਤ ਨੇ ਪੱਥਰ 'ਚ ਹੀ ਰੱਬ ਧਿਆਇਆ ਸੀ, ਜਿੱਥੇ ਧਿਆ ਲਓ ਉੱਥੇ ਰੱਬ, ਕੋਈ ਚੱਕਰ ਉਹ ਗੱਲ ਨਹੀਂ। ਬਟ ਮੈਂ ਕਾਨੂੰਨੀ ਪ੍ਰਕਿਰਿਆ ਦੀ ਜੇ ਗੱਲ ਕਰਾਂ ਤੇ ਕਾਨੂੰਨ ਦੇ ਵਿੱਚ ਮੈਨੂੰ ਲੱਗਦਾ ਪਿਆ ਕੋਈ ਨਾ ਕੋਈ ਖਾਸ ਫੈਸਿਲਿਟੀ ਦਿੱਤੀ ਜਾ ਰਹੀ ਹੈ। ਮੈਂ ਸ਼ਰੇਆਮ ਕਹਿ ਰਿਹਾ, ਦਿੱਤੀ ਜਾ ਰਹੀ ਹੈ। ਇੰਨੀਆਂ ਜ਼ਿਆਦਾ ਪੇਰੋਲ ਮਿਲਣੀਆਂ, ਇਲੈਕਸ਼ਨਾਂ ਤੋਂ ਪਹਿਲਾਂ ਜਲਦੀ ਮਿਲਣੀਆਂ, ਚਾਲੀ ਚਾਲੀ ਦਿਨ ਦੀ ਪੇਰੋਲ ਮਿਲਣੀ। ਔਰ ਦੂਜੇ ਪਾਸੇ ਹੁਣ ਮੈਂ ਆ ਜਾ, ਪੇਰੋਲ ਮਿਲਦੀ ਕਿਹਨੂੰ ਹੈ?
ਹੂੰ ਹੂੰ
ਜਿਸ ਬੰਦੇ ਦਾ ਜੇਲ੍ਹ 'ਚ ਰਿਕਾਰਡ ਚੰਗਾ ਹੋਵੇ, ਜੇਲ੍ਹ ਦਾ ਜਿਹੜਾ ਜੇਲਰ ਹੈ ਉਹਦੇ ਬਾਰੇ ਚੰਗੇ ਸ਼ਬਦ ਲਿਖੇ ਕਿ ਇਹ ਕੋਆਪਰੇਟਿਵ ਹੈ, ਨਿਭਾਉਂਦਾ ਹੈ।
ਹਾਂਜੀ,
ਜਦੋਂ ਪਹਿਲੀ ਪੇਰੋਲ ਮਿਲੀ, ਉਹ ਪੇਰੋਲ ਤੋਂ ਬਾਅਦ ਉਹ ਟਾਈਮਲੀ ਜੇਲ੍ਹ ਪਹੁੰਚਿਆ ਹੋਵੇ, ਵਾਪਸ ਆਪਣੇ ਆਪ ਰਿਪੋਰਟ ਕਰਨੀ ਹੁੰਦੀ ਹੈ। ਵਿਦ ਸਿਕਿਉਰਿਟੀ ਮਿਲਦੀ ਹੈ ਪੇਰੋਲ, ਵਿਦਆਊਟ ਸਿਕਿਉਰਿਟੀ ਮਿਲਦੀ ਹੈ, ਡਿਪੈਂਡ ਕਰਦਾ ਤੁਸੀਂ ਤੁਹਾਡਾ ਕੰਡਕਟ ਕੀ ਹੈ। ਉਸ ਕੰਡਕਟ ਦੇ ਹਿਸਾਬ ਨਾਲ ਤੁਹਾਨੂੰ ਤੁਹਾਡੀ ਜਿਹੜੀ ਗੁੱਡਵਿਲ ਹੈ ਉਹ ਮੈਟਰ ਕਰਦੀ ਹੈ, ਤੁਹਾਡਾ ਕੰਡਕਟ ਮੈਟਰ ਕਰਦਾ ਹੈ, ਤੁਹਾਡਾ ਹਰ ਚੀਜ਼ ਮੈਟਰ ਕਰਦੀ ਹੈ। ਤੇ ਇਹਨਾਂ ਚੀਜ਼ਾਂ ਦੇ ਆਧਾਰ ਤੇ ਹੀ ਸਟੇਟ ਵੱਲੋਂ ਹੀ ਸਿਫਾਰਿਸ਼ ਪੈਣੀ ਹੈ ਮਾਨਯੋਗ ਅਦਾਲਤ ਅੱਗੇ ਕਿ ਅਸੀਂ ਇਹਦੀ ਸਜ਼ਾ ਮਾਫ ਕਰਾਉਣਾ ਚਾਹੁੰਦੇ ਹਾਂ।
ਵੀ ਸਾਨੂੰ ਕੋਈ ਇਤਰਾਜ਼ ਨਹੀਂ ਕਿ ਜੇ ਇਹਦੀ ਬੰਦੇ ਦੀ ਸਜ਼ਾ ਮਾਫ ਕਰੋ, ਕਿਉਂਕਿ ਇਹਦਾ ਪਿਛਲਾ ਕੰਡਕਟ ਔਰ ਕਿਆ ਪਤਾ ਉਸ ਜਿਹੜੀ ਸਿਫਾਰਿਸ਼ ਨੂੰ ਲਿਖਣ ਲਈ ਭੂਮਿਕਾ ਬਣਾਈ ਜਾ ਰਹੀ ਹੋਵੇ।
ਸਾਰਾ ਕੁਝ ਸਾਰਾ ਕੁਝ ਪਹਿਲਾਂ ਤੋਂ ਹੀ ਪਲਾਨ ਹੈਗਾ।
ਤਿਆਰੀ।
ਤੁਸੀਂ ਇਹ ਕਹਿ ਰਹੇ ਹੋ ਕਿ ਕਿਉਂਕਿ ਤੁਸੀਂ ਨੇ ਪਹਿਲਾਂ ਵੱਡੀ ਗੱਲ ਕਹੀ ਕਿ ਵੀਹ ਸੌ ਸਤਾਈ ਦਾ ਚੜ੍ਹਦਾ ਸਾਲ ਜਿਹੜਾ ਬਾਬਾ ਆਪਣੇ ਡੇਰੇ ਦੇ ਵਿੱਚ ਮਨਾਏਗਾ, ਆਪਣੇ ਲੋਕਾਂ ਦੇ ਵਿੱਚ ਮਨਾਏਗਾ, ਉਸ ਦੀ ਭੂਮਿਕਾ ਇਸ ਦਾ ਮਤਲਬ ਅੱਠ ਸਾਲ ਤੋਂ ਹੀ ਲਿਖੀ ਜਾ ਰਹੀ ਹੈ ਉਹ ਚੀਜ਼ਾਂ ਨੂੰ।
ਮੈਂ ਤਾਂ ਕਹਾਂਗਾ ਉਸ ਤੋਂ ਵੀ ਪਹਿਲਾਂ ਦੀ ਲਿਖੀ ਜਾ ਰਹੀ ਹੈ। ਇਹ ਮੈਂ ਕਹੂੰਗਾ ਕਿ ਸਕ੍ਰਿਪਟਡ ਹੈ। ਜੁਡੀਸ਼ਰੀ ਨੇ ਆਪਣਾ ਕੰਮ ਕੀਤਾ, ਉਹਨੇ ਸਰਕਮਸਟੈਂਸਿਸ ਦੇ ਬੇਸ ਤੇ ਸਜ਼ਾ ਸੁਣਾ ਦਿੱਤੀ, ਕਿਉਂਕਿ ਜੁਡੀਸ਼ਰੀ ਦੇ ਅੱਗੇ ਕਿਸੇ ਪੋਲੀਟੀਕਲ ਪਾਰਟੀ ਦਾ ਜ਼ੋਰ ਨਹੀਂ ਚੱਲਦਾ।
ਫਿਰ ਪੈਰੋਲ ਤਾਂ ਜੀ ਬਾਰ-ਬਾਰ ਪੈਰੋਲ ਤਾਂ ਜੁਡੀਸ਼ਰੀ ਦੇ ਲੋਕ ਹੀ ਦੇ ਰਹੇ ਨੇ। ਮਾਣਯੋਗ ਜੱਜ ਸਾਹਿਬਾਨ ਜਿਹੜੇ ਇੱਕ ਜ਼ਿੰਮੇਵਾਰੀ ਵਾਲੀ ਕੁਰਸੀ ਦੇ ਉੱਪਰ ਬੈਠੇ ਨੇ, ਇੱਕ ਜੱਜ ਜਗਦੀਪ ਸਿੰਘ ਸੀਗੇ ਜਿਨ੍ਹਾਂ ਦੀ ਵਾਹੋ-ਵਾਹੀ ਹੋਈ ਸੀ ਕਿ ਉਹਨਾਂ ਨੇ ਐਡੇ ਵੱਡੇ ਕੇਸ ਨੂੰ ਲੈ ਕੇ ਉਹਨਾਂ ਨੇ ਦਬਾਅ ਨਹੀਂ ਮੰਨਿਆ, ਉਹਨਾਂ ਨੇ ਆਪਣਾ ਫਰਜ਼ ਨਿਭਾਇਆ, ਆਪਣੀ ਕਲਮ ਚਲਾਈ। ਹੁਣ ਵੀ ਤਾਂ ਫਿਰ ਕਲਮ ਜੱਜ ਸਾਹਿਬਾਨਾਂ ਦੀ ਉਹ ਚੱਲ ਰਹੀ ਹੈ, ਜੱਜ ਸਾਹਿਬਾਨ ਡਿਨਾਈ ਵੀ ਤਾਂ ਕਰ ਸਕਦੇ ਨੇ ਕਿ ਨਹੀਂ, ਇੰਨੇ ਵਾਰ ਇਹਨੂੰ ਪੈਰੋਲ ਮਿਲ ਗਈ ਆ, ਇੰਨੇ ਸੰਗੀਨ ਆਰੋਪ ਜਿਹੜੇ ਨੇ, ਇੰਨੇ ਕੇਸਾਂ ਦੇ ਵਿੱਚ ਇਸ ਨੂੰ ਸਜ਼ਾ ਹੈਗੀ ਆ, ਪੈਰੋਲ ਨਹੀਂ ਦਿੱਤੀ ਜਾ ਸਕਦੀ। ਜੱਜ ਸਾਹਿਬ ਵੀ ਤਾਂ ਆਪਣੀ ਕਲਮ ਜਿਹੜੀ ਹੈ ਚਲਾ ਸਕਦੇ ਨੇ ਉੱਥੇ।
ਬਿਲਕੁਲ ਚਲਾ ਸਕਦੇ ਨੇ, ਪਰ ਜੱਜ ਸਾਹਿਬ ਵੀ ਪਿਛਲਾ ਕੰਡਕਟ ਵੇਖਦੇ ਨੇ। ਜੱਜ ਸਾਹਿਬ ਦੇ ਅੱਗੇ ਜਦੋਂ ਦੋਸ਼ੀ ਆਪਣੀ ਐਪਲੀਕੇਸ਼ਨ ਦਿੰਦਾ ਪੇਰੋਲ ਦੀ, ਸਟੇਟ ਨੇ ਉੱਤੇ ਇਤਰਾਜ਼ ਜਤਾਉਣਾ ਹੁੰਦਾ।
ਹੂੰ ਹੂੰ
ਪ੍ਰੋਸੀਜਰ ਸਮਝੋ, ਸਟੇਟ ਕਹਿੰਦੀ ਅੱਛਾ ਇਹਦਾ ਪਿਛਲਾ ਕੰਡਕਟ ਚੰਗਾ ਸੀ, ਇਹਨੂੰ ਪੇਰੋਲ ਦੇ ਦਿੱਤੀ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ। ਤੇ ਜੱਜ ਸਾਹਿਬ ਕਹਿੰਦੇ ਠੀਕ ਹੈ। ਜਦੋਂ ਤੁਸੀਂ ਸ਼ਿਕਾਇਤ ਕਰਤਾ ਹੋ ਮੈਂ ਤੁਹਾਡੀ ਚੋਰੀ ਕੀਤੀ, ਤੁਸੀਂ ਕਹਿੰਦੇ ਕੋਈ ਨਹੀਂ ਮੱਲਨ ਸਾਹਿਬ ਨੂੰ ਦੇ ਦਿਓ ਛੁੱਟੀ, ਮੈਨੂੰ ਕੋਈ ਇਤਰਾਜ਼ ਨਹੀਂ। ਸਟੇਟ ਦੀ ਬਦਖਿਲਾਫੀ ਕੀਤੀ ਨਾ ਸਟੇਟ ਦੇ ਬਣਾਏ ਕਾਨੂੰਨ ਦੀ, ਤੇ ਸਟੇਟ ਕਹਿੰਦੀ ਦੇ ਦਿਓ, ਤੇ ਕੋਰਟ ਬੁਰੀ ਕਿਉਂ ਬਣੇ? ਨੋ ਡਾਊਟ ਕੋਰਟ ਕੋਲ ਪਾਵਰਾਂ ਨੇ। ਜਗਦੀਪ ਜੀ ਨੇ ਸਰਕਮਸਟੈਂਸਿਸ ਦੇ ਬੇਸ ਤੇ ਲੜਕੀ ਜਿਹਨੇ ਰਿਪੋਰਟ ਕੀਤਾ ਮੇਰੇ ਨਾਲ ਰੇਪ ਹੋਇਆ, ਨਾ ਉਹ ਲੜਕੀ ਦਾ ਮੈਡੀਕਲ ਹੋਇਆ, ਨਾ ਉਹਦਾ ਵੀ ਟੈਸਟ ਹੋਇਆ, ਨਾ ਉੱਥੋਂ ਸਪਰਮ ਲਏ ਗਏ, ਨਾ ਉਹਦੀ ਬਾਡੀ ਦੇ ਵਾਲ ਦੂਜੇ ਪਾਸੇ ਗਏ, ਨਾ ਦੋਸ਼ੀ ਦੇ ਵਾਲ ਉਹਦੀ ਬਾਡੀ ਤੇ ਆਏ, ਨਾ ਸਕ੍ਰੈਚਿਸ ਸੀ, ਕਿਸੇ ਕਿਸਮ ਦਾ ਮੈਡੀਕਲ ਐਵੀਡੈਂਸ ਨਹੀਂ ਸੀ, ਕਿਸੇ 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 ਕਿਸਮ ਦਾ ਫਿਜ਼ੀਕਲ ਐਵੀਡੈਂਸ ਨਹੀਂ ਸੀ, ਕੋਈ ਗਵਾਹ ਨਹੀਂ ਭੁਗਤਿਆ। ਪਰ ਸਰਕਮਸਟੈਂਸਿਸ ਦੇ ਬੇਸ ਤੇ ਇੱਕ ਚਿੱਠੀ ਜਿਹੜੀ ਵੀਹ ਸਾਲ ਪਹਿਲਾਂ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪੇਈ ਨੂੰ ਗਈ, ਉਹਨਾਂ ਦੀ ਚਿੱਠੀ ਥੱਲੇ ਤੱਕ ਉਤਰਦਿਆਂ ਵੀਹ ਸਾਲ ਲੱਗ ਗਏ, ਤੇ ਉਸ ਲੜਕੀ ਦੀ ਸ਼ਾਬਾਸ਼ ਹੈ ਜਿਹਨੇ ਗਵਾਹੀ ਠੋਕ ਕੇ ਦਿੱਤੀ, ਉਹਦੀ ਗਵਾਹੀ ਦੇ ਬੇਸ ਤੇ ਇਹ ਪਰਚਾ ਹੁੰਦਾ। ਇਹ ਪਰਚਾ ਹੋਣ ਤੋਂ ਬਾਅਦ ਉਹਦੀ ਗਵਾਹੀ ਦੇ ਬੇਸ ਤੇ ਸਜ਼ਾ ਹੁੰਦੀ ਹੈ ਸਰਕਮਸਟੈਂਸਿਸ ਨੂੰ ਦੇਖਦੇ ਹੋਇਆਂ। ਤੇ ਉਸ ਤੋਂ ਬਾਅਦ ਸਟੇਟ ਹੀ ਦੁਬਾਰਾ ਕਹਿੰਦੀ ਹੈ ਕਿ ਸਾਨੂੰ ਇਸ ਬੰਦੇ ਦੀ ਲੋੜ ਨਹੀਂ ਹੈ। ਰੁਪਿੰਦਰ ਵਾਲੇ ਕੇਸ 'ਚ ਕੀ ਹੋਇਆ? ਉਹ ਵੀਰਿੰਦਰ ਨੇ ਕਿਹਾ ਜੀ ਮੈਨੂੰ ਪੇਪਰ ਦੇਣ ਦੀ ਇਜਾਜ਼ਤ ਦਿਓ, ਐਸ ਐਚ ਓ ਸਾਹਿਬ ਨੂੰ ਪਿਆਰ ਹੀ ਬੜਾ ਜਾਗ ਗਿਆ ਜਾਂ ਰਿਸ਼ਵਤ ਬਹੁਤ ਮੋਟੀ ਲੈ ਲਈ। ਲਿਖਦਾ ਕਿ ਮੇਰੇ ਕੋਲ, ਮੈਂ ਤੁਹਾਨੂੰ ਕਾਗਜ਼ ਦਿਖਾ ਸਕਦਾ ਕਿ ਲਿਖਦਾ ਕਿ ਇਹਨੂੰ ਜੇ ਪੇਪਰ ਦੇਣ ਦੀ ਇਜਾਜ਼ਤ ਦਿੱਤੀ ਜਾਵੇ ਤੇ ਮੇਰੇ ਵੱਲੋਂ ਸਿਫਾਰਿਸ਼ ਕੀਤੀ ਜਾਂਦੀ ਹੈ। ਇੱਕ ਦੋਸ਼ੀ ਦੀ ਸਿਫਾਰਿਸ਼ ਜਦੋਂ ਪੁਲਿਸ ਕਰਦੇ ਨਿੱਕੇ ਜਿਹੇ ਕੇਸ 'ਚ, ਨਿੱਕਾ ਜਿਹਾ ਕੇਸ ਜਿਹੜਾ ਕਿ ਬਹੁਤ ਮੈਂ ਕਹਿੰਦਾ ਇਮੋਸ਼ਨਲੀ ਸਾਰੀ ਦੁਨੀਆ ਨਾਲ ਜੁੜ ਗਿਆ, ਬਾਬਾ ਤੇ ਵੈਸੇ ਹੀ ਲੱਖਾਂ ਨਾਲ ਜੁੜਿਆ ਸੀ, ਉਹਦੇ ਕੇਸ 'ਚ ਸਿਫਾਰਿਸ਼ ਉਦੋਂ ਕਰ ਦਿੰਦੇ ਵੀ ਪਰਚਾ ਬਣਦਾ ਹੀ ਨਹੀਂ।
ਸਰ ਹਾਂਜੀ
ਪਰ ਪਰਚਾ ਬਣਾ ਕੇ ਸਜ਼ਾ ਦਵਾ ਕੇ ਰਿਲੀਫ ਦਿਵਾਉਣਾ ਕੋਈ ਬਹੁਤ ਵੱਡੀ ਮਤਲਬ ਚੀਜ਼ਾਂ ਨੂੰ ਅੰਜਾਮ ਨਹੀਂ ਦੇ ਰਿਹਾ। ਸੋ
ram rahim ਨੂੰ ਵੱਡਾ ਬਣਾਇਆ ਜਾ ਰਿਹਾ।
ਮੈਂ ਨਹੀਂ ਕਹਿੰਦਾ,
ਹਾਲਾਤ ਜੋ ਬਣੇ ਨੇ, ਜੋ ਜਿਸ ਤਰ੍ਹਾਂ ਦੇ ਨਾਲ ਤੁਸੀਂ ਨੇ ਸਾਰੇ ਚੀਜ਼ ਨੂੰ ਡਿਫਾਈਨ ਕੀਤਾ ਕਿ ਕਿਸ ਤਰ੍ਹਾਂ ਦੇ ਨਾਲ ਪਹਿਲਾਂ ਤੋਂ ਹੀ ਜਿਹੜੀ ਇਹ ਭੂਮਿਕਾ ਬੰਨੀ ਜਾ ਰਹੀ ਸੀ, ਜਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੋ, ਇਸ ਤੋਂ ਤਾਂ ਲੱਗਦਾ ਕਿ ਵੱਡਾ ਬਣਾਇਆ ਜਾ ਰਿਹਾ।
ਮੈਂ ਬਾਬਾ ਬਣ ਜਾਣਾ ਹੁਣ ਬਸ। ਮੈਂ ਕਿਸੇ ਬਾਰੇ ਕੁਛ ਨਹੀਂ ਕਹਿੰਦਾ ਵੀ ਕਿਹਨੂੰ ਵੱਡਾ ਬਣਾਉਣਾ, ਕਿਹਨੂੰ ਛੋਟਾ ਬਣਾਉਣਾ। ਸੁਨੀਲ ਮੱਲਨ ਦੀ ਭਵਿੱਖਬਾਣੀ ਵਕੀਲ ਬਾਬੇ ਦੀ ਤੁਹਾਡੇ ਸਾਹਮਣੇ ਹੈ, ਔਰ ਪਿਛਲੀਆਂ ਭਵਿੱਖਬਾਣੀਆਂ ਦੇ ਹਿਸਾਬ ਨਾਲ ਪੇਰੋਲ ਦੀ ਗਿਣਤੀ ਵੱਧਦੀ ਜਾ ਰਹੀ ਹੈ, ਡਿਊਰੇਸ਼ਨ ਵੱਧਦੀ ਜਾ ਰਹੀ ਹੈ। ਸੋ ਮੈਂ ਤੇ ਜਿਹੜੇ ਉਹ ਕਹਿੰਦੇ ਨਾ ਜਿਹੜੀ ਕ੍ਰਾਈਮ ਕੁੰਡਲੀ ਪੜ੍ਹ ਕੇ, ਕ੍ਰਾਈਮ ਕੁੰਡਲੀ ਵਾਲਾ ਵਕੀਲ ਬਾਬਾ ਹੈ ਨਾ, ਉਹ ਪੜ੍ਹ ਕੇ, ਹਾਲਾਤ ਵੇਖ ਕੇ, ਸਟੇਟ ਦਾ ਰਵੱਈਆ ਵੇਖ ਕੇ ਮੈਂ ਜਿਹੜੀ ਇਹ ਭਵਿੱਖਬਾਣੀ ਕੀਤੀ ਹੈ, ਇਹਦੇ ਵਿੱਚ ਇਹ ਚੀਜ਼ ਸੱਚ ਹੋਏਗੀ, ਸਾਰਥਕ ਹੋਏਗੀ। ਤੁਸੀਂ ਵੀ ਦੇਖ ਰਹੇ ਹੋ, ਮੈਂ ਵੀ ਦੇਖ ਰਿਹਾ, ਜਨਤਾ ਵੀ ਦੇਖ ਰਹੀ ਹੈ। ਔਰ ਇਹਦੇ 'ਚ ਮੈਂ ਦੱਸ ਦਿੰਦਾ, ਮੈਨੂੰ ਮੈਨੂੰ ਕਈ ਉਹਨਾਂ ਦੇ ਅਨੁਆਈਆਂ ਦੇ ਫੋਨ ਵੀ ਆਏ ਆ ਕਿ ਮੱਲਨ ਸਾਹਿਬ ਤੁਸੀਂ ਐਡੀ ਵੱਡੀ ਗੱਲ ਕਹਿ ਰਹੇ ਹੋ, ਸਾਡੇ ਅੰਦਰ ਖੁਸ਼ੀ ਦੀ ਲਹਿਰ ਦੌੜੀ ਹੈ, ਤੁਸੀਂ ਸਾਨੂੰ ਅਗਲਾ ਪੱਖ ਦੱਸੋ। ਮੈਂ ਕਿਹਾ ਮੀਡੀਆ ਤੇ ਦੱਸੂਗਾ, ਪਰਸਨਲੀ ਕਿਸੇ ਨੂੰ ਕੋਈ ਜਵਾਬ ਨਹੀਂ।
ram rahim ਦੇ ਕੇਸ ਦੇ ਵਿੱਚ ਤੁਸੀਂ ਉਹਨਾਂ ਲੜਕੀਆਂ ਦੀ ਗੱਲ ਕੀਤੀ ਜਿਸ ਨੇ ਗਵਾਹੀ ਦਿੱਤੀ, ਉਸ ਕੇਸ ਦੇ ਵਿੱਚ ਜੋ ਕੁਝ ਵੀ ਹਾਲਾਤ ਬਣੇ, ਇਸ ਤਰ੍ਹਾਂ ਦੇ ਸਰ ਜਿਹੜੇ ਪਾਵਰਫੁਲ ਲੋਕ ਹੁੰਦੇ ਨੇ ਉਹਨਾਂ ਦੇ ਨਾਲ ਜੇਕਰ ਕੋਈ ਆਮ ਇਨਸਾਨ ਉੱਠ ਕੇ ਲੜਦਾ ਹੈ, ਉਹਨਾਂ ਦੇ ਕੀਤੇ ਗਲਤ ਕੰਮਾਂ ਦੇ ਖਿਲਾਫ ਉੱਠ ਕੇ ਲੜਦਾ, ਤੁਹਾਨੂੰ ਨਹੀਂ ਲੱਗਦਾ ਕਿ ਬਾਰ-ਬਾਰ ਪੈਰੋਲ ਮਿਲਣ ਤੋਂ ਬਾਅਦ ਉਹਨਾਂ ਲੋਕਾਂ ਦਾ ਵੀ ਹੌਸਲਾ ਟੁੱਟੇਗਾ ਕਿ ਯਾਰ ਲੜ ਕੇ ਇਹਨਾਂ ਦੇ ਨਾਲ ਕਾਨੂੰਨੀ ਲੜਾਈ ਲੰਬੀ ਲੜ ਕੇ ਵਕੀਲਾਂ ਦੀਆਂ ਮੋਟੀਆਂ ਫੀਸਾਂ ਦੇ ਕੇ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਕੋਈ ਫਾਇਦਾ ਨਹੀਂ, ਜੇਕਰ ਇੱਕ ਵਾਰੀ ਇਨਸਾਫ ਮਿਲ ਵੀ ਗਿਆ ਤਾਂ ਇਹ ਲੋਕ ਆਪਣੀ ਪਾਵਰ ਦਾ ਇਸਤੇਮਾਲ ਕਰਕੇ ਬਾਰ-ਬਾਰ ਬਾਹਰ ਆਉਣਗੇ ਤੇ ਕੇਸਾਂ ਨੂੰ ਪ੍ਰਭਾਵਿਤ ਕਰਨ ਦੀ ਵੀ ਕੋਸ਼ਿਸ਼ ਕਰਨਗੇ।
ਜੀ। ਹੂੰ
ਇਸ ਤਰ੍ਹਾਂ ਦੀਆਂ ਕਾਰਵਾਈਆਂ ਦੇ ਨਾਲ ਆਮ ਲੋਕਾਂ ਦਾ ਵੀ ਤਾਂ ਸਰ ਜੁਡੀਸ਼ਰੀ ਤੋਂ ਕਿਤੇ ਨਾ ਕਿਤੇ ਹੌਸਲਾ ਜਿਹੜਾ ਟੁੱਟ ਗਿਆ, ਕਿਉਂਕਿ ਉਹ ਲੋਕ ਇੰਨੀਆਂ ਬਰੀਕੀਆਂ ਨਹੀਂ ਜਾਣਦੇ ਜਿਵੇਂ ਤੁਸੀਂ ਕਾਨੂੰਨੀ ਪੱਖ ਤੋਂ ਜਾਣਦੇ ਹੋ ਕਿ ਉਹ ਚੀਜ਼ਾਂ ਲਿਖ ਕੇ ਦਿੱਤੀਆਂ ਜਾਂਦੀਆਂ ਨੇ ਪੁਲਿਸ ਦੇ ਵੱਲੋਂ, ਜੱਜ ਸਾਹਿਬਾਨ ਉਹਨਾਂ ਨੂੰ ਪੜ੍ਹ ਕੇ ਆਪਣਾ ਫੈਸਲਾ ਦਿੰਦੇ ਨੇ। ਆਮ ਲੋਕ ਇੰਨਾ ਨਹੀਂ ਜਾਣਦੇ, ਆਮ ਲੋਕਾਂ ਨੂੰ ਸਿੱਧਾ ਪਤਾ ਕਿ ਪੈਰੋਲ ਜੱਜ ਸਾਹਿਬਾਨ ਸਾਹਿਬਾਨ ਦੇ ਹੁਕਮ ਦੇ ਨਾਲ ਮਿਲਦੀ ਆ, ਆਮ ਲੋਕਾਂ ਨੂੰ ਮੋਟਾ-ਮੋਟਾ ਇਹ ਪਤਾ।
ਪੈਰੋਲ ਸਟੇਟ ਦੀ ਰਿਕਮੈਂਡੇਸ਼ਨ ਤੇ ਜੱਜ ਸਾਹਿਬ ਤੇ ਉਹਨੂੰ ਜਾਂ ਮੋਹਰ ਲਾਉਂਦੇ ਆ ਜਾਂ ਰਿਜੈਕਟ ਕਰਦੇ ਆ।
ਹੂੰ ਹਾਂਜੀ ਜੀ
ਸੋ ਜਦੋਂ ਸਟੇਟ ਕਹਿੰਦੀ, ਤੁਸੀਂ ਕਹਿੰਦੇ ਹੋ, ਪ੍ਰਥਮ ਜੀ ਕਹਿੰਦੇ ਨੇ ਕਿ ਸੁਨੀਲ ਮੱਲਨ ਨੂੰ ਮਾਫ ਕਰ ਦਿਓ ਜਾਂ ਇਹਨੂੰ ਛੁੱਟੀ ਦੇ ਦਿਓ, ਇਹਨੇ ਭਾਵੇਂ ਮੇਰੀ ਚੋਰੀ ਕੀਤੀ ਹੈ, ਤੇ ਜੱਜ ਸਾਹਿਬ ਕਹਿੰਦੇ ਠੀਕ ਹੈ ਦੇ ਦੇਣਾ।
ਹਾਂਜੀ, ਆਮ ਲੋਕਾਂ ਦਾ ਹੌਸਲਾ ਤਾਂ ਪ੍ਰਭਾਵਿਤ ਹੋਏਗਾ ਨਾ।
ਹਾਂ, ਕਿਉਂਕਿ ਜੱਜ ਸਾਹਿਬ ਨੇ ਨਹੀਂ, ਉਹ ਤੇ ਹੋ ਹੀ ਰਿਹਾ। ਆਮ ਇਹ ਜਿੰਨੇ ਕਾਨੂੰਨ ਹੈ, ਜਿੰਨੀਆਂ ਬੰਦਿਸ਼ਾਂ ਇਹ ਸਾਡੇ ਵਰਗੇ ਬੰਦਿਆਂ ਵਾਸਤੇ ਹੈ, ਜਿਹੜੇ ਵਿਚਾਰੇ ਜਿਨ੍ਹਾਂ ਦਾ ਅੱਗਾ ਪਿੱਛਾ ਕੋਈ ਨਹੀਂ। ਮੈਂ ਤਾਂ ਹੀ ਕਹਿੰਦਾ ਨਾ ਕਿ ਮੈਂ ਹੁਣ ਵੱਡਾ ਬਾਬਾ ਬਣਨਾ ਤਾਂ ਕਿ ਮੇਰੀ ਵੀ ਚੱਲੇ ਇਦਾਂ ਦੀ, ਮੈਂ ਵੀ ਮਾਫੀਆ ਦੇਵਾਂ ਲੋਕਾਂ ਨੂੰ ਬਈ। ਮਤਲਬ ਜਦੋਂ ਉਸ ਤੋਂ ਬਾਅਦ ਮੈਨੂੰ ਹੁਣ ਕਈ ਲੋਕ ਤੇ ਇਸ ਚੀਜ਼ ਦੀ ਟਿੱਪਣੀ ਕਰਦੇ ਆ ਕਿ ਬਾਬਾ ਜੀ ਦੁਨੀਆ ਦੇ ਕਸ਼ਟ ਕਰਨ ਕੱਟਣ ਗਏ ਨੇ ਉੱਥੇ।
ਹਾਂਜੀ।
ਸੋ ਹਰ ਇੱਕ ਦੀ ਆਪਣੀ ਆਸਥਾ ਹੈ, ਮੈਂ ਰਿਸਪੈਕਟ ਕਰਦਾ ਉਸ ਆਸਥਾ ਦੀ। ਮੈਂ ਨਹੀਂ ਕਹਿੰਦਾ ਵੀ ਗਲਤ ਹੈ ਕਿ ਸਹੀ ਹੈ, ਪਰ ਲੀਗਲ ਪੱਖ ਨਾਲ ਜੇ ਮੈਂ ਵੇਖ ਰਿਹਾ ਤੇ ਡੈਫੀਨੇਟਲੀ ਬਾਰ-ਬਾਰ ਕਹਿ ਰਿਹਾ, ਅੱਜ ਦੀ ਵੀ ਪ੍ਰੋਗਰਾਮ 'ਚ ਪਹਿਲਾਂ ਵੀ ਕਿਹਾ, ਇਹ ਵੱਡੇ ਲੋਕ ਲਈ ਵੱਖਰੇ ਕਾਨੂੰਨ ਬਣਨੇ, ਕਾਨੂੰਨ ਬਦਲ ਜਾਣੇ, ਕਿਤੇ ਨਾ ਕਿਤੇ ਆਮ ਆਦਮੀ ਦਾ ਹੌਸਲਾ ਬੜੀ ਬੁਰੀ ਤਰ੍ਹਾਂ ਨਾਲ ਤੋੜਦੇ ਨੇ। ਕਈ ਐਸੇ ਕੇਸ ਨੇ ਜਿਹੜੇ ਤੀਹ ਤੀਹ ਸਾਲ ਤੋਂ ਚੱਲ ਰਹੇ ਨੇ। ਤੁਸੀਂ ਸੌ ਰੁਪਏ ਦੀ ਰਿਸ਼ਵਤ ਦੀ ਗੱਲ ਕੀਤੀ ਕਿ ਬਾਪੂ ਦੀ ਉਮਰ ਹੀ ਇੰਨੀ ਜ਼ਿਆਦਾ ਹੋ ਗਈ ਕਿ ਉਹ ਹੁਣ ਉਹ ਰਿਸ਼ਵਤ ਜਿਹੜੀ ਲਈ ਹੋਊਗੀ, ਉਹ ਵਾਪਸ ਉਹਨੂੰ ਜੌਬ ਕਦੋਂ ਮਿਲੂਗੀ, ਕਦੋਂ ਉਹਦੇ ਪੈਸੇ ਮਿਲਣਗੇ? ਜਿਹੜੇ ਉਹਨੇ ਪੈਂਤੀ ਚਾਲੀ ਸਾਲ ਆਪਣੀ ਜ਼ਿੰਦਗੀ ਦੇ ਕੱਢਤੇ, ਉਹਨੂੰ ਕੌਣ ਵਾਪਸ ਕਰੇਗਾ? ਉਹਦੀ ਕੰਪਨਸੇਸ਼ਨ ਕੌਣ ਭਰੇਗਾ? ਉਹਦੇ ਤੇ ਸਟੇਟ ਕੀ ਜਵਾਬ ਦਿੰਦੀ ਹੈ? ਕਦੀ ਫੜੋ ਨਾ ਕਿਸੇ ਸੰਤਰੀ ਮੰਤਰੀ ਨੂੰ ਕਿ ਬਸ ਦੱਸੋ ਵੀ ਜਿਹੜਾ ਕਾਨੂੰਨ ਮੰਤਰੀ ਹੈ ਹਰਿਆਣੇ ਦਾ, ਇੱਕ ਵਾਰੀ ਪੁੱਛੋ ਤਾਂ ਸਹੀ ਉਹਨੂੰ ਵੀ ਸੱਜਣਾ, ਇਹ ਕੀ ਹੈ? ਕਾਨੂੰਨ ਸਭ ਲਈ ਬਰਾਬਰ ਹੋਣਾ ਚਾਹੀਦਾ, ਤਾਂ ਸਭ ਲਈ ਬਰਾਬਰ ਕਿਉਂ ਨਹੀਂ ਹੈ? ਲਾਲ ਬੱਤੀਆਂ ਲਵਾਈਆਂ ਪਿੱਛੇ ਜੇ, ਫਿਰ ਲੱਗੀਆਂ ਹੋਈਆਂ। ਐਸਐਚਓ ਨੂੰ ਤੇ ਲੋੜ ਹੈ ਨਾ, ਉਹਨੇ ਇਲਾਕੇ ਦੀ ਗਸ਼ਤ ਕਰਨੀ ਹੈ। ਐਸਪੀ ਨੂੰ ਕਾਹਦੀ ਲੋੜ ਹੈ? ਐਡੀ ਵੱਡੀ ਸਿਕਿਉਰਿਟੀ ਲੈ ਕੇ ਕਿਉਂ ਤੁਰਦਾ ਐਸਪੀ ਪੰਜਾਬ ਦਾ? ਹਰਿਆਣੇ ਦੀ ਸਿਕਿਉਰਿਟੀ ਚੈੱਕ ਕਰ ਲਓ ਕਿੰਨੀ ਕੁ ਹੈ। ਇੱਕ ਗੱਡੀ 'ਚ ਚਾਰ ਬੰਦੇ ਨੇ, ਇੱਥੇ ਅੱਗੇ ਵੀ ਕੂੰ ਕੂੰ ਤੇ ਪਿੱਛੇ ਵੀ ਕੂੰ ਕੂੰ, ਕਿਉਂ? ਔਰ ਥਾਣਿਆਂ 'ਚ ਕੈਮਰੇ, ਆਡੀਓ ਵਿਜ਼ੂਅਲ ਸਾਰੀ ਸਪੋਰਟ ਸਿਸਟਮ ਹੋਣਾ ਚਾਹੀਦਾ, ਕਿਉਂ ਨਹੀਂ ਹੈ? ਮਤਲਬ ਕਾਨੂੰਨ ਆਮ ਬੰਦੇ ਲਈ ਹੈ ਤੇ ਉਸ ਉਸ ਨੂੰ ਇੰਪਲੀਮੈਂਟ ਕਰਾਉਣਾ ਸਟੇਟ ਦਾ ਕੰਮ ਹੈ। ਸਟੇਟ ਕਿਉਂ ਸੁੱਤੀ ਪਈ ਹੈ?
ਕਹਿੰਦੇ ram rahim ਦਾ ਆਚਰਣ ਬਹੁਤ ਚੰਗਾ ਸੀ, ਇਸ ਚੀਜ਼ ਨੂੰ ਬੇਸ ਬਣਾਇਆ ਗਿਆ। ਜੇਲ੍ਹ ਦੇ ਵਿੱਚ ਜਿਵੇਂ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਉਸ ਦਾ ਵਿਵਹਾਰ ਜਿਹੜਾ ਬਹੁਤ ਚੰਗਾ ਸੀ, ਠੀਕ ਆ, ਉਸ ਸਮੇਂ ਜੋ ਹੋਇਆ, ਖੈਰ ਉਹਨਾਂ ਦੇ ਜਿਹੜੇ ਭਗਤ ਨੇ, ਉਹਨਾਂ ਨੂੰ ਮੰਨਣ ਵਾਲੇ ਲੋਕ ਨੇ, ਉਹ ਤਾਂ ਕਹਿੰਦੇ ਕਿ ਇੱਕ ਸਾਜ਼ਿਸ਼ ਤਹਿਤ ਬਾਬੇ ਨੂੰ ਫਸਾਇਆ ਗਿਆ। ਕਹਿੰਦੇ ਜੇਲ੍ਹ ਦੇ ਵਿੱਚ ਜਾ ਕੇ ਉਸ ਦਾ ਆਚਰਣ ਚੈੱਕ ਕਰੋ, ਬਹੁਤ ਵਧੀਆ ਆਚਰਣ ਸੀ, ਬਹੁਤ ਲੋਕਾਂ ਨੂੰ ਚੰਗੇ ਪਾਸੇ ਤੋਰ ਰਿਹਾ ਸੀ।
ਦੇਖੋ, ਇਸ ਤਰ੍ਹਾਂ ਜਦੋਂ ਇਹ ਬਾਬਾ ਗਿਆ ਸੀ, ਉਦੋਂ ਉਹ ਬਾਬਾ ਸੰਤ ਲੋਕ ਸੀ ਕਿਹੜਾ ਪਤਾ ਨਹੀਂ, ਉਹ ਵੀ ਹਰਿਆਣੇ 'ਚ ਸੀ, ਜਿਹੜਾ ਦੁੱਧ ਨਾਲ ਨਵਾ ਕੇ ਉਹਦੀ ਖੀਰ, ਉਹ ਜਿਹੜਾ ਵੀ ਸੀ।
ਰਾਮਪਾਲ।
ਦੇਖੋ, ਉਹਨੇ ਜਦੋਂ ਪੁਲਿਸ ਫੜਨ ਗਈ ਸੀ, ਉਹਨਾਂ ਨੇ ਦੰਗਾ ਫਸਾਦ ਕੀਤਾ, ਅੱਜ ਤੱਕ ਉਹਨੂੰ ਪੇਰੋਲ ਨਹੀਂ ਮਿਲੀ।
ਹਾਂਜੀ।
ਬਾਪੂ ਆਸਾਰਾਮ ਦੀ ਗੱਲ ਕਰ ਲਾਂ, ਉਹਦੀ ਪੇਰੋਲ ਚੈੱਕ ਕਰ ਲਓ। ਜਿੰਨੇ ਬਾਪੂ ਨੇ, ਬਾਬੇ ਬਾਪੂ, ਇਹ ਸਾਰਿਆਂ ਦੀ ਪੇਰੋਲ 'ਚ ਸਭ ਤੋਂ ਜ਼ਿਆਦਾ ਇਹਦੀ ਪੇਰੋਲ ਕਿਉਂ ਆ? ਕਿਉਂਕਿ ਮੈਂ ਸਮਝਦਾ ਵੀ ਇਹਦੇ ਸਲਾਹਕਾਰ ਚੰਗੇ ਨੇ, ਬਹੁਤ ਚੰਗੇ ਸਲਾਹਕਾਰ ਨੇ, ਜਿਨ੍ਹਾਂ ਨੇ ਇਹਨੂੰ ਸਿਖਾਇਆ, ਸਮਝਾਇਆ ਕਿ ਘੱਟੋ ਘੱਟ ਜਿਹੜੇ ਦੋ ਚਾਰ ਪੰਜ ਸਾਲ, ਦਸ ਸਾਲ, ਅੱਠ ਸਾਲ ਹੈਗੇ ਨੇ, ਇਹਨੂੰ ਨਿਊ ਕੇ ਕੱਟ ਲੈ ਤੇ ਤੈਨੂੰ ਬੈਨੀਫਿਟ ਮਿਲ ਜਾਣਾ ਹੈ। ਤੇ ਉਹਦੇ ਕਰਕੇ ਜਦੋਂ ਅਰੈਸਟ ਵੀ ਹੋਣਾ ਸੀ, ਨੋ ਡਾਊਟ ਪੰਚਕੂਲੇ 'ਚ ਬੜੇ ਦੰਗੇ ਫਸਾਦ ਹੋਏ, ਉਹ ਪਬਲਿਕ ਨੇ ਕੀਤੇ, ਇਹਨੇ ਨਹੀਂ ਕਰਾਏ, ਦੁਨੀਆ ਇਹ ਕਹਿੰਦੀ ਹੈ। ਇਹਦੇ ਕਰਕੇ ਹੋਏ, ਉਹ ਗੱਲ ਵੱਖਰੀ ਹੈ। ਹੁਣ ਤੁਹਾਡੇ ਕਰਕੇ ਮੈਂ ਉੱਥੇ ਉਹਨੂੰ ਗੋਲੀ ਮਾਰ ਆਵਾਂ, ਤੁਸੀਂ ਨਹੀਂ ਮੈਨੂੰ ਕਿਹਾ ਗੋਲੀ ਮਾਰਦੇ, ਤੇ ਤੁਸੀਂ ਕਸੂਰਵਾਰ ਨਹੀਂ ਹੋ। ਮੈਂ ਭਾਵੁਕ ਹੋਇਆ ਨਾ ਕਿ ਮੇਰੇ ਬੰਦਾ ਭਰਾ ਪ੍ਰਥਮ ਨਾਲ ਇਦਾਂ ਕਿਉਂ ਹੋਇਆ, ਰਾਈਟ? ਸੋ ਇਮੋਸ਼ਨਲ ਅਟੈਕ ਸੀ। ਸੋ ਇਸੇ ਤਰ੍ਹਾਂ ਹੀ conduct with the court, conduct with judicial system, conduct with jail, conduct with other prisoners. ਕੀ ਪਤਾ ਕਿੰਨੀਆਂ ਫੈਸਿਲਿਟੀਆਂ ਅੰਦਰ ਮਿਲ ਰਹੀਆਂ ਹੋਣਗੀਆਂ, ਕਦੀ ਚੈੱਕ ਕਰਾਈ?
ਵੀਆਈਪੀ ਫੈਸਿਲਿਟੀਜ਼ ਵੀ ਮਿਲ ਸਕਦੀਆਂ ਨੇ, ਇਹ ਕਹਿ ਰਹੇ।
ਮਿਲਦੀਆਂ ਹੋ ਵੀ ਸਕਦੀਆਂ ਨੇ।
ਮੈਂ ਤੇ ਆਪ ਕਹਿੰਦਾ ਪਿਆ, ਵੀਡੀਓ ਰਿਕਾਰਡਿੰਗ ਮੰਗਾ ਲਓ, ਆਰ ਟੀ ਆਈ ਪਾ ਦਿਓ ਕਿ ਹਾਂਜੀ ਜਿੱਥੇ ਵੀ ਬਾਬਾ ਰੱਖਿਆ ਜਾ ਰਿਹਾ ਉਹਦੀ ਦੱਸੋ ਮੈਨੂੰ, ਦਿਖਾਓ। ਕੀ ਪਤਾ ਅੰਦਰ ਵੀ ਪ੍ਰਵਚਨ ਚੱਲਦੇ ਹੋਣਾ। ਜਿਸ ਬੰਦੇ ਨੂੰ ਜਿਹੜਾ ਕੰਮ ਆਉਂਦਾ, ਹੁਣ ਮੈਂ ਵਕੀਲ ਹਾਂ, ਜੇ ਮੈਂ ਜੇਲ੍ਹ 'ਚ ਜਾਊਂਗਾ ਤਾਂ ਮੈਂ ਵਕਾਲਤ ਸਿਖਾਊਂਗਾ ਨਾ ਲੋਕਾਂ ਨੂੰ। ਮੈਂ ਪਿੱਛੇ ਜਿਹੇ ਵੀ ਇੱਕ ਲੈਕਚਰ 'ਚ ਕਿਹਾ ਸੀ ਵੀ ਜਿਹੜੇ ਵੀ ਜੇਲ੍ਹ 'ਚ ਬੰਦੇ ਬੈਠੇ ਨੇ, ਉਹ ਆਪਣੀ ਸੱਚੀ ਮੁੱਚੀ ਜਿਹੜੇ ਨਿਰਦੋਸ਼ ਫਸੇ ਆ, ਉਹ ਸੱਚਾਈ ਲਿਖ ਕੇ ਇੱਕ ਵਾਰੀ ਆਪਣੇ ਇਲਾਕੇ ਦੇ ਉਹ ਪਹਿਲਾਂ ਤਾਂ ਆਪਣੇ ਜੇਲਰ ਨੂੰ ਦੇਣ ਤੇ ਉਹ ਚੀਫ ਜਸਟਿਸ ਨੂੰ ਭੇਜਣ। ਤੁਹਾਡੀ ਉਸ ਗੱਲ ਦੀ ਸੁਣਵਾਈ ਜ਼ਰੂਰ ਹੋਏਗੀ ਜੇ ਮੰਨ ਲਓ ਤੁਹਾਡਾ ਪੱਖ ਨਹੀਂ ਰੱਖਿਆ ਗਿਆ। ਆਪਣੀ ਗੱਲ ਰੱਖੋ ਅੱਗੇ। ਸੋ ਜਿਹੜੇ ਬੰਦੇ ਨੂੰ ਆਜ਼ਾਦੀ ਹੈ ਨਾ ਅੰਦਰ, ਉਹ ਜਿਹੜੀ ਹਿਊਮਨ ਰਾਈਟਸ ਨੇ, ਜਿਹੜੇ ਕਨਸਟੀਟਿਊਸ਼ਨਲ ਰਾਈਟਸ ਨੇ, ਉਹ ਤੇ ਮਿਲਣੇ ਹੀ ਮਿਲਣੇ ਆ। ਉਹਦੇ ਤੇ ਫਿਰ ਇਨਕਾਰ ਨਹੀਂ ਕੀਤਾ ਉਸਦਾ। ਹਾਂ, ਕਿਸੇ ਨੂੰ ਚਾਂਦੀ ਦੀ ਥਾਲੀ 'ਚ ਪਰੋਸ ਕੇ ਮਿਲਣੇ ਆ, ਕਿਸੇ ਦੇ ਸੋਨੇ ਦੀ ਥਾਲੀ 'ਚ ਪਰੋਸ ਕੇ ਮਿਲਣੇ ਆ, ਕਿਸੇ ਨੂੰ ਹੱਥ ਦੀ ਰੋਟੀ ਮਿਲਣੀ ਹੈ, ਕਿਸੇ ਨੂੰ ਜ਼ਮੀਨ ਤੇ ਸੁੱਟਣੀ ਹੈ ਵੀ ਖਾ ਲਾ ਵੀ। ਸੋ ਅੰਦਰ ਬੜਾ ਕੁਝ ਚੱਲਦਾ ਭਾਜੀ, ਥੋੜ੍ਹਾ ਨਹੀਂ ਹੈ। ਅੰਦਰ ਇੱਕ ਬਹੁਤ ਪੂਰੀ ਮਤਲਬ ਮੰਡੀ ਹੈ, ਪੂਰਾ ਇੱਕ ਸਲਤਨਤ ਹੈ, ਪੂਰਾ ਇੱਕ ਵੱਖਰਾ ਦੇਸ਼ ਹੈ ਉਹਦੇ ਅੰਦਰ। ਜਦੋਂ ਆਉਂਦੇ ਨੇ ਅੰਦਰੋਂ ਬੰਦੇ, ਸਾਨੂੰ ਦੱਸਦੇ ਨੇ ਕਿ ਭਾਜੀ ਬੀੜੀ ਜਿਹੜੀ ਬਾਹਰ ਤੀਹ ਰੁਪਏ ਦਾ ਪੈਕਟ ਹੈ ਜਾਂ ਪੱਚੀਆਂ ਦਾ ਪੈਕਟ ਹੈ, ਮੈਨੂੰ ਨਹੀਂ ਪਤਾ, ਅੰਦਰ ਤਿੰਨ ਸੌ ਦਾ ਮਿਲ ਜਾਂਦਾ। ਜਿਹੜਾ ਟੈਲੀਫੋਨ ਬਾਹਰ ਜਿਹੜਾ ਛੋਟਾ ਬਟਨ ਵਾਲਾ ਫੋਨ ਹੈ, ਉਹ ਬਾਹਰ ਹਜ਼ਾਰ ਰੁਪਏ ਦਾ ਤੇ ਅੰਦਰ ਪੰਜਾਹ ਹਜ਼ਾਰ ਦਾ, ਤੀਹ ਹਜ਼ਾਰ ਦਾ ਮਿਲ ਜਾਂਦਾ। ਅੰਦਰ ਸਮਾਰਟਫੋਨ, ਲਾਰੈਂਸ ਬਿਸ਼ਨੋਈ ਬੜੀ ਵੱਡੀ ਇੱਕ ਕਹਿ ਸਕਦੇ ਹੋ ਤੁਸੀਂ ਐਗਜ਼ਾਮਪਲ ਹੈ ਵੀ ਉਹਦੀ ਜਿਹੜੀ ਵੀਡੀਓ ਕਾਲਿੰਗ ਹੋਈ ਹੈ, ਇਹਦਾ ਮਤਲਬ ਇੰਟਰਨੈਟ ਫੈਸਿਲਿਟੀ ਵੀ ਉਹਨੂੰ ਅਵੇਲੇਬਲ ਹੈ। ਉਹਨੂੰ ਮੈਂ ਕਹਿੰਦਾ ਮਲਟੀ ਜ਼ੈਡ ਸਿਕਿਉਰਿਟੀ ਮਿਲੀ ਹੋਈ ਹੈ, ਜਿਹਦੇ ਵਿੱਚ ਬਹਿ ਕੇ ਦੁਨੀਆ ਕਹਿੰਦੀ ਉਹ ਆਪਣੇ ਕੰਮ ਕਰਦਾ। ਤੇ ਜੇ ਫਿਰ ਉਹਦੇ ਕੋਲ ਫੋਨ ਹੈ, ਪੰਜਾਹ ਹਜ਼ਾਰ ਲੱਖ ਰੁਪਏ ਦੀ ਜੈਕਟ ਪੈ ਸਕਦੀ ਹੈ, ਅੱਸੀ ਹਜ਼ਾਰ ਦੇ ਬੂਟ ਪੈ ਸਕਦੇ ਨੇ। ਤੇ ਜੇਲ੍ਹ ਦੇ ਵਿੱਚ ਰਹਿਣ ਵਾਲੇ ਬੰਦੇ ਨੂੰ ਜੇ ਫੈਸਿਲਿਟੀਆਂ ਅਵੇਲੇਬਲ ਨੇ, ਉਹ ਜੇਲਰ ਜਾਂ ਉਹਦੇ ਥੱਲੜੇ ਸਟਾਫ ਦੀ ਮਰਜ਼ੀ ਤੋਂ ਬਿਨਾਂ ਥੋੜ੍ਹੀ ਹੋ ਸਕਦੀਆਂ।
ਸਰ, ਆਖਰੀ ਸਵਾਲ ਆ, ਹੁਣ ਮੈਂ ਕਾਨੂੰਨੀ ਪੱਖ ਇੱਕ ਤੁਹਾਤੋਂ ਹੋਰ ਜਾਣਨਾ ਚਾਹੂੰਗਾ। ram rahim ਨੂੰ ਅੱਠ ਸਾਲ ਦੇ ਵਿੱਚ ਪੰਦਰਾਂ ਵਾਰੀ ਪੈਰੋਲ ਮਿਲ ਗਈ। ਜੇਕਰ ਆਮ ਬੰਦੇ ਦੇ ਉੱਪਰ ਆਪਾਂ ਲਗਾ ਕੇ ਦੇਖੀਏ, ਸੇਮ ਚਾਰजेस ਹੋਣ, ਮਰਡਰ ਦੇ ਹੋਣ ਜਾਂ ਕੁਛ ਇਸ ਤਰ੍ਹਾਂ ਦੇ ਚਾਰजेस ਹੋਣ, ਕਾਨੂੰਨੀ ਤੌਰ ਤੇ ਬਿਨਾਂ ਕਿਸੇ ਸਿਫਾਰਿਸ਼ ਤੋਂ ਇੱਕ ਦੋਸ਼ੀ ਨੂੰ ਜਿਹੜਾ ਇੱਕ ਸਾਲ ਦੇ ਵਿੱਚ ਕਿੰਨੀ ਵਾਰ ਪੈਰੋਲ ਮਿਲ ਸਕਦੀ ਆ? ਕਾਨੂੰਨ ਕੀ ਕਹਿੰਦਾ, ਸਾਡਾ ਸੰਵਿਧਾਨ ਕੀ ਕਹਿੰਦਾ?
ਪਹਿਲਾਂ ਤੇ ਉਹਦੀ ਪੇਰੋਲ ਦੇ ਪਿੱਛੇ ਜਿਹੜੀ ਰੀਜ਼ਨ ਹੈ, ਘਰ 'ਚ ਵਿਆਹ ਹੈ, ਕੋਈ ਡੈਥ ਹੋ ਗਈ ਹੈ, ਉਹਦੇ ਵਾਸਤੇ ਪੇਰੋਲ ਮਿਲਦੀ ਹੈ। ਤਾਂ ਪੇਰੋਲ ਦਾ ਪ੍ਰੋਸੀਜਰ ਵੀ ਕੀ ਹੈ ਕਿ ਪਹਿਲਾਂ ਇੱਕ ਐਪਲੀਕੇਸ਼ਨ ਤੁਸੀਂ ਲਿਖਦੇ ਹੋ, ਉਹਦੇ ਤੇ ਫਿਰ ਉਹ ਪੁਲਿਸ ਕੋਲ ਜਾਂਦੀ ਹੈ, ਜੇਲ੍ਹ ਕੋਲ ਜਾਂਦੀ ਹੈ, ਪੁਲਿਸ ਕੋਲ ਜਾਂਦੀ ਹੈ। ਪੁਲਿਸ ਫਿਰ ਉਹਦੇ ਤੇ ਦੋ ਗਵਾਹੀਆਂ ਪਵਾਉਂਦੀ ਹੈ, ਜ਼ਮਾਨਤਾਂ ਲੈਂਦੀ ਹੈ। ਜ਼ਮਾਨਤਾਂ ਲੈਣ ਤੋਂ ਬਾਅਦ ਥਰੂ ਸਟੇਟ ਉਹ ਜਾਂਦੀ ਹੈ ਜੇਲ੍ਹ 'ਚ ਤੇ ਬੰਦੇ ਨੂੰ ਥਰੂ ਕੋਰਟ ਵੀ, ਤੇ ਜੇਲ੍ਹ 'ਚ ਜਾ ਕੇ ਉਹ ਬੰਦੇ ਨੂੰ ਉਨੇ ਦਿਨ ਲਈ ਕੋਰਟ ਕਹਿੰਦੀ ਠੀਕ ਹੈ ਸੱਤ ਦਿਨ ਲਈ ਰਿਹਾ ਕਰ ਦਿਓ, ਵੀਹ ਦਿਨ ਲਈ ਰਿਹਾ ਕਰ ਦਿਓ। ਉਹ ਦੱਸਿਆ ਜਾਂਦਾ ਵੀ ਕਿੰਨੇ ਦਿਨ ਲਈ ਰਿਹਾਈ ਮੰਗੀ ਗਈ ਹੈ ਤੇ ਉਨੇ ਦਿਨ ਦੀ ਰਿਹਾਈ ਦੀ ਇਜਾਜ਼ਤ ਜਾਂ ਮਿਲਦੀ ਹੈ ਜਾਂ ਡਿਨਾਇਲ ਹੁੰਦਾ। ਸਹੀ ਜੈਨੂਅਨ ਰੀਜ਼ਨ ਹੋਵੇ ਤੇ ਮਿਲਦੀ ਹੈ। ਜਿਵੇਂ ਹੁਣ ਮੇਰੇ ਇੱਕ ਕੈਦੀ ਜਿਹੜਾ ਸੀਗਾ ਦੋ ਸਾਲ ਦੀ ਜੇਲ੍ਹ ਕੱਟ ਰਿਹਾ ਸੀ, ਉਹਦੀ ਬੇਟੀ ਦੀ ਸ਼ਾਦੀ ਸੀ, ਉਹਨੂੰ ਦਸ ਦਿਨ ਦੀ ਛੁੱਟੀ ਲੈ ਕੇ ਦਿੱਤੀ ਹੈ ਮੈਂ।
ਉਹ ਹਾਈ ਕੋਰਟ 'ਚ ਉਹਦਾ ਕੇਸ ਪੈਂਡਿੰਗ ਸੀ, ਅਸੀਂ ਐਪਲੀਕੇਸ਼ਨ ਦਿੱਤੀ, ਉਹਦਾ ਪ੍ਰੋਸੀਜਰ ਕੰਪਲੀਟ ਹੋਇਆ ਤੇ ਉਹਨੂੰ ਛੁੱਟੀ ਮਿਲੀ ਕਿਉਂਕਿ ਉਹਦੀ ਉੱਥੇ ਅਪੀਲ ਚੱਲਦੀ ਪਈ ਸੀ। ਸੋ ਕੋਈ ਵੱਡੀ ਗੱਲ ਨਹੀਂ।
ਕੋਈ ਲਿਮਿਟ ਨਹੀਂ ਹੈ ਕਿ ਇੰਨੀ ਵਾਰ ਹੀ ਛੁੱਟੀ ਮਿਲ ਸਕਦੀ ਹੈ?
ਦੇਖੋ, ਫਿਰ ਉਹੀ ਗੱਲ ਹੈ ਨਾ ਕਿ ਉਹ ਲਿਮਿਟ ਕਈ ਥਾਵਾਂ 'ਚ ਜਦੋਂ ਸਟੇਟ ਨੇ ਲਾਅ ਹੀ ਬਦਲ ਦਿੱਤਾ ਤੇ ਲਿਮਿਟ ਕਿੱਥੇ ਗਈ ਫਿਰ? ਉਹ ਲਿਮਿਟ ਵਾਲਾ ਲਾਅ ਤੇ ਖਤਮ ਕਰਤਾ, ਉਹਦੇ ਵਿੱਚ ਕੁੰਡੀ ਤੇ ਲਕੂਨਾ ਪਾਤਾ। ਤੇ ਹੁਣ ਮੈਂ ਵੀ ਤਾਂ ਤਾਂ ਹੀ ਕਹਿੰਦਾ ਪਿਆ ਨਾ, ਮੈਂ ਵੀ ਵਕੀਲ ਬਾਬਾ ਬਣਨਾ ਕਿ ਵੱਡੇ ਕੰਮ ਕਰਨੇ ਆ ਤੇ ਵੱਡੇ ਕਾਨੂੰਨ ਬਦਲਣੇ ਆ, ਕਾਨੂੰਨ ਬਦਲਾਣਾ ਹੈ ਤੇ ਸਪੋਰਟ ਲੈਣੀ ਹੈ ਤੇ ਡੈਫੀਨੇਟਲੀ ਉਹਦੇ ਲਈ ਇਹ ਸਭ ਕੁਝ ਕਰਨਾ ਪਏਗਾ।
ਕੰਮ ਵੀ ਵਧੀਆ ਚੱਲੇਗਾ ਤੁਹਾਡੇ ਭਵਿੱਖਬਾਣੀਆਂ ਦਾ।
ਨਹੀਂ, ਇਹ ਇਹ ਤੁਹਾਨੂੰ ਮੈਂ ਜਿਹੜੀ ਭਵਿੱਖਬਾਣੀ ਦਿੱਤੀ ਹੈ, ਤੁਸੀਂ ਤੁਹਾਡੇ ਸਾਹਮਣੇ ਹੈ ਔਰ ਆ ਜਾਏਗੀ ਸਾਹਮਣੇ।
ਜੀ
ਜਦੋਂ ਆ ਜਾਏਗੀ ਫਿਰ ਲੋਕੀ ਆ ਜਾਣਗੇ ਮੇਰੇ ਕੋਲ, ਆਪਾਂ ਵੀ ਭਵਿੱਖਬਾਣੀ ਕਰਦੇ ਰਿਹਾ ਕਰਾਂਗੇ ਕਿਹਦੇ ਤੇ ਕਿਹੜੀ ਭਵਿੱਖਬਾਣੀ ਕਰਨੀ ਹੈ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਧੰਨਵਾਦ।
ਤੁਹਾਡਾ ਵੀ ਸ਼ੁਕਰੀਆ ਜੀ।